ਰਾਤ ਵਾਲੀ ਮੀਟਿੰਗ ਚ ਸਾਂਝਾ ਫੈਸਲਾ ਸੀ ਪਹਿਲੋ ਵੀ ਜਿਹੜੇ ਸ਼ਹੀਦੀਪੁਰ ਬੰਦੇ ਰਹੇ ਆ ਆਪਾਂ ਸਾਰੇ ਦੋਵਾਂ ਫਾਰਮਾਂ ਵੱਲੋਂ ਮਨਾਉਂਦੇ ਰਹੇ ਆ ਸੋ ਵੱਡੇ ਸਾਹਿਬਜਾਦਿਆਂ ਦਾ ਸ਼ਹੀਦੀਪੁਰ ਕੱਲ ਹੋਵੇ ਚਾਹੇ 27 ਨੂੰ ਛੋਟੇ ਸਾਹਿਬਜਾਦਿਆਂ ਦਾ ਸ਼ਹੀਦੀਪੁਰ ਹੋਵੇ ਉਹ ਲਗਭਗ ਤਿੰਨਾ ਹੀ ਥਾਮਾਂ ਤੇ ਚਾਹੇ ਸ਼ੰਭੂ ਆ ਚਾਹੇ ਖਣੋਰੀ ਆ ਚਾਹੇ ਰਤਨਪੁਰਾ ਮੈਂ ਜਿੰਨੇ ਵੀ ਸ਼ੰਭੂ ਦੇ ਨੇੜੇ ਤੇਰੇ ਸਾਡੇ ਨਗਰ ਲੱਗਦੇ ਆ ਉਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਕੱਲ ਸ਼ੰਭੂ ਤੇ ਸੋਟੇ ਵੱਡੇ ਸਾਹਿਬ ਜੰਦਾ ਸ਼ਿਦੀਪੁਰ ਮਨਾਉਣਾ ਵੱਤ ਤੋਂ ਵੱਤ ਗਿਣਤੀ ਵਿੱਚ ਪਹੁੰਚਿਆ ਜਾਵੇ ਵੈਸੇ ਵੀ ਸਾਰਿਆਂ ਪੰਜਾਬ ਵਾਸੀਆਂ ਨੂੰ ਹਰਿਆਣਾ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਆ ਪਿਉਣ ਵਾਲੇ ਸਮੇਂ ਦੇ ਵਿੱਚ ਵੱਤ ਤੋਂ ਵੱਤ ਬਾਰਡਰਾਂ ਤੇ ਪਹੁੰਚਿਆ ਜਾਵੇ ਔਰ 30 ਦਸੰਬਰ ਦਾ ਪੰਜਾਬ ਬੰਦ ਦਾ ਸੱਦਾ ਉਹਨੂੰ ਕਾਮਯਾਬ ਕੀਤਾ ਜਾਵੇ